ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਵੈਲਵਟ ਦੇ ਸੂਟ ਪਹੁੰਚ ਗਏ ਜੀ। ਪਹਿਲਾਂ ਰੰਗ ਇਹਦੇ ਵਿੱਚ ਖਤਮ ਹੋ ਗਏ ਸੀਗੇ, ਸਾਰੇ ਨਵੇਂ ਨਵੇਂ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। ਕਈ ਗਾਹਕਾਂ ਦੀ ਮੰਗ ਸੀਗੀ ਪਲੇਨ ਵੈਲਵਟ ਦੀ, ਪਲੇਨ ਦੇ ਵਿੱਚ ਵੀ ਆ ਗਈ ਜੀ ਵੈਲਵਟ। ਪਲੇਨ ਵੈਲਵਟ ਦੇ ਵਿੱਚ ਬਹੁਤ ਰੰਗਾਂ 'ਚ ਮਾਲ ਆ ਗਿਆ ਜੀ। ਇਹਦਾ ਰੇਟ ਆਪਣੇ ਕੋਲੇ ਸੇਲ ਦੇ ਉੱਤੇ ਸਿਰਫ 250 ਰੁਪਏ ਦੇ ਵਿੱਚ ਸੂਟ ਹੈ ਜੀ। ਪਲੇਨ ਵੈਲਵਟ ਦਾ ਸੂਟ ਸਿਰਫ 250 ਰੁਪਏ ਦੇ ਵਿੱਚ। ਮਾਰਕੀਟ 'ਚ ਵਿਕੇ 400 ਦਾ, ਵਿਕੇ 500 ਦਾ, ਸਾਡਾ ਰੇਟ ਹੈ ਸਿਰਫ 250 ਰੁਪਏ ਜੀ। ਪਲੇਨ ਵੈਲਵਟ ਦੇ ਵਿੱਚ ਵਧੀਆ ਕੁਆਲਿਟੀ ਦਾ ਵੈਲਵਟ ਹੈ ਜੀ, ਸਿਰਫ 250 ਰੁਪਏ ਦਾ ਸੂਟ ਕਰਤਾ ਜੀ ਇਹ। Bhraava Di Hatti ਦੇ ਉੱਤੇ ਜੀ ਹਰ ਕਿਸਮ ਦੇ ਕੱਪੜੇ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਰਦੀ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। Print velvet matching, matching print velvet ਵਧੀਆ ਵਾਲੀ ਕੁਆਲਿਟੀ ਦੇ ਉੱਤੇ ਹੈ ਜੀ ਇਹ। ਕੋਰੀਅਰ ਦੀ ਸਪੈਸ਼ਲ 350 ਰੁਪਏ ਸੂਟ ਹੈ ਜੀ ਆਪਣੇ ਕੋਲੇ ਸੇਲ ਦੇ ਉੱਤੇ, 350 ਰੁਪਏ ਰੇਟ ਕਰਤਾ ਜੀ ਇਹਦਾ। ਪਹਿਲਾਂ ਰੰਗ ਇਹਦੇ ਵਿੱਚ ਖਤਮ ਹੋ ਗਏ ਸੀਗੇ, ਹੁਣ ਫੁੱਲ ਰੰਗਾਂ ਦੇ ਵਿੱਚ ਮਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। 350 ਰੁਪਏ ਦਾ ਵੈਲਵਟ ਦਾ ਸੂਟ, ਜਿਹੜਾ ਮਾਰਕੀਟ ਦੇ ਵਿੱਚ ਆਮ ਇਹ 450, 500 ਰੁਪਏ ਦਾ ਵਿਕ ਰਿਹਾ ਹੈਗਾ, ਹਜੇ ਵੀ ਸਾਡਾ ਰੇਟ 350 ਰੁਪਏ ਕਰਤਾ ਜੀ। ਵਧੀਆ ਵਾਲੀ ਵੈਲਵਟ ਤੇ ਹੈ ਜੀ, ਕੁਆਲਿਟੀ ਪੂਰੀ ਵਧੀਆ ਦੇ ਉੱਤੇ ਹੈਗਾ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਹੈਗਾ। 350 ਰੁਪਏ ਦੇ ਵਿੱਚ ਕਰਤਾ ਜੀ ਇਹ। ਨਵੀਂ ਡਿਜ਼ਾਈਨਿੰਗ ਆ ਗਈ ਸਾਰੀ, ਨਵੀਂ ਡਿਜ਼ਾਈਨਿੰਗ। ਸੇਮ ਡਿਜ਼ਾਈਨਿੰਗ ਲੈਣ ਵਾਸਤੇ ਛੇਤੀ ਤੋਂ ਛੇਤੀ ਲਿਜਾ ਸਕਦੇ ਹੋ ਤੁਸੀਂ, ਫਿਰ ਡਿਜ਼ਾਈਨ ਸਾਵੇਂ ਖਤਮ ਹੋ ਜਾਂਦੇ ਨੇ, ਡਿਜ਼ਾਈਨ ਬਦਲਵੇਂ ਆ ਜਾਂਦੇ ਨੇਗੇ। ਜੇ ਸਾਵੇਂ ਡਿਜ਼ਾਈਨ ਲੈਣਾ ਹੋ, ਛੇਤੀ ਤੋਂ ਛੇਤੀ ਆਇਆ ਕਰੋ ਭਾਈ। ਸਾਰੇ ਰੰਗ ਤੇ ਡਿਜ਼ਾਈਨ ਆ ਦੇਖੋ, ਪੂਰੇ ਵਧੀਆ ਡਿਜ਼ਾਈਨਾਂ ਦੇ ਵਿੱਚ ਤੇ ਡਿਜ਼ਾਈਨ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਵੈਲਵਟ ਦਾ। ਬਹੁਤ ਐਕਸਟਰਾ ਡਿਜ਼ਾਈਨਿੰਗ ਦੇ ਉੱਤੇ ਮਾਲ ਆਇਆ ਜੀ, ਬਹੁਤ ਸੋਹਣੇ ਡਿਜ਼ਾਈਨ ਆ, ਪੂਰੇ ਵਧੀਆ ਕਲਰਾਂ ਦੇ ਵਿੱਚ। 350 ਰੁਪਏ ਦਾ ਸੂਟ ਕਰਤਾ ਜੀ ਇਹ। 350 ਰੁਪਏ ਦੇ ਵਿੱਚ ਮੈਚਿੰਗ ਸੂਟ ਵੈਲਵਟ ਦਾ ਜੀ। ਵਧੀਆ ਵਾਲੀ ਵੈਲਵਟ ਹੈ ਸਾਰੀ ਇਹ। ਕੁਆਲਿਟੀ ਨਹੀਂ ਘਟਾਈ, ਇਹ ਵਧੀਆ ਕੁਆਲਿਟੀ ਵਾਲੀ ਲੈ ਕੇ ਆਉਂਦੇ ਮਾਲ ਜੀ ਅਸੀਂ ਸਾਰਾ, ਦੂਸਰਾ ਨਹੀਂ ਲੈ ਕੇ ਆਉਂਦੇ, ਹਲਕੀ ਕੁਆਲਿਟੀ ਨਹੀਂ ਲੈ ਕੇ ਆਉਂਦੇ। ਰੰਗ ਤੇ ਡਿਜ਼ਾਈਨ ਦੇਖੋ ਇਹਦੇ ਵਿੱਚ ਜੀ, ਬਹੁਤ ਹੀ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਨਵਾਂ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਸਾਰੇ ਰੰਗ ਖਤਮ ਹੋ ਗਏ ਸੀਗੇ, ਬਹੁਤ ਹੀ ਰੰਗ ਤੇ ਬਹੁਤ ਡਿਜ਼ਾਈਨ ਆ ਗਏ। ਕਿਸੇ ਵੀ ਭੈਣ ਭਰਾ ਨੇ ਵੇਚਣ ਵਾਸਤੇ ਇਕੱਠਾ ਕੱਪੜਾ ਲੈਣਾ ਹੋਵੇ ਤਾਂ ਉਹਨਾਂ ਵਾਸਤੇ ਬਹੁਤ ਹੀ ਸੁਨਹਿਰੀ ਮੌਕਾ ਜੀ। ਬਹੁਤ ਹੀ ਰੰਗ ਤੇ ਡਿਜ਼ਾਈਨ ਵਧੀਆ, ਸੋਹਣੇ ਸੋਹਣੇ ਰੰਗ, ਲਾਈਟ ਰੰਗ, ਡਾਰਕ ਰੰਗ, ਹੁਣ ਬਹੁਤ ਰੰਗਾਂ ਦੇ ਮਾਲ ਆਇਆ ਹੋਇਆ ਹੈਗਾ। ਜਿੰਨੇ ਮਰਜ਼ੀ ਸੂਟ ਲਿਜਾ ਸਕਦੇ ਹੋ ਜੀ ਇਹ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਸਿਰਫ 350 ਰੁਪਏ ਚ ਕਰਤਾ ਜੀ ਵੈਲਵਟ ਦਾ ਸੂਟ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਸਪੈਸ਼ਲ ਆਫਰ ਹੈ ਜੀ ਮਿੱਲਾਂ ਬੰਨੀਓਂ ਸਾਡੇ ਕੋਲੇ ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਸਾਰੇ ਮਾਲ ਵਿਆਹ ਸ਼ਾਦੀਆਂ ਕਰਕੇ ਬਹੁਤ ਹੀ ਨਵੀਆਂ ਨਵੀਆਂ ਡਿਜ਼ਾਈਨਾਂ ਤੇ ਵੈਰਾਈਟੀਆਂ ਦੇ ਵਿੱਚ ਨਵੇਂ ਮਾਲ ਪਹੁੰਚ ਚੁੱਕੇ ਆ ਜੀ। ਕਢਾਈਆਂ ਵਾਲੀ ਵੈਰਾਈਟੀ ਬਹੁਤ ਪਹੁੰਚ ਚੁੱਕੀ ਨਵੀਂ ਤੇ ਵੈਲਵਟ ਦੇ ਸੂਟ ਜੀ ਸਾਰੇ ਗਾਹਕਾਂ ਦੀ ਮੰਗ ਸੀ, ਬਹੁਤ ਜ਼ਿਆਦਾ ਨਵੇਂ ਰੰਗ ਤੇ ਨਵੇਂ ਡਿਜ਼ਾਈਨ ਆ ਗਏ ਇਹਦੇ ਵਿੱਚ ਜੀ। ਜਿਵੇਂ ਕੱਲੇ ਪਹਿਲਾਂ ਬਾਹਲੇ ਡਾਰਕ ਜਿਹੇ ਰੰਗ ਆਉਂਦੇ ਸੀ, ਐਤਕੀਂ ਲਾਈਟ ਰੰਗਾਂ ਦੇ ਵਿੱਚ ਹੀ ਮਾਲ ਬਹੁਤ ਆਇਆ ਇਹਦੇ ਵਿੱਚ। ਬਹੁਤ ਸੋਹਣੇ ਸੋਹਣੇ ਰੰਗ ਤੇ ਸੋਹਣੇ ਸੋਹਣੇ ਡਿਜ਼ਾਈਨ ਸਿਰਫ 350 ਰੁਪਏ ਦੇ ਵਿੱਚ। 350 ਰੁਪਏ ਦਾ ਸੂਟ, ਮੈਚਿੰਗ ਸੂਟ ਹੈ ਜੀ ਵੈਲਵਟ ਦਾ ਇਹ। ਕਲਰ ਇੱਕ ਤੋਂ ਇੱਕ ਵਧੀਆ ਇਹਦੇ ਵਿੱਚ। ਪੂਰੀ ਹੰਢਣਸਾਰ ਸਰਦੀ ਦੇ ਪਾਉਣ ਵਾਲੀ ਕੁਆਲਿਟੀ ਹੈ ਜੀ ਬਿਲਕੁਲ ਇਹ। 350 ਰੁਪਏ ਦੇ ਵਿੱਚ ਮੈਚਿੰਗ ਸੂਟ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। Bhraava Di Hatti, ਨੇੜੇ ਰਸ਼ੀਅਨ ਡੇਅਰੀ, ਮੌੜ ਮੰਡੀ।